ਪ੍ਰਧਾਨ ਸਾਹਿਬ ਔਰ ਸਾਡੀ ਸ਼ੋਮਣੀ ਅਕਾਲੀ ਦਲ ਦੀ ਸ਼ਾਨ ਸਰ ਸੁਖਬੀਰ ਸਿੰਘ ਬਾਦਲ ਜੀ ਦੇ ਹਰਮਨ ਪਿਆਰੇ ਲੀਡਰ ਦੇ ਦਿਸ਼ਾ ਨਿਰਦੇਸ਼ਾਂ 'ਚ ਅੱਜ ਅਸੀਂ ਹਲਕਾ ਦੱਖਣੀ ਦੀ ਭਰਤੀ ਮੁਹਿੰਮ ਨੂੰ ਬਹੁਤ ਹੁੰਗਾਰਾ ਮਿਲਿਆ। ਅੱਜ ਅਸੀਂ ਕੈਂਪ ਲਾਇਆ ਸੀ, ਸਾਰੇ ਹਲਕੇ 'ਚ ਬਹੁਤ ਭਾਰੀ ਇਕੱਠ ਹੋਇਆ ਔਰ ਇਸ ਲਈ ਅਸੀਂ ਅੱਜ ਫੈਸਲਾ ਕੀਤਾ, ਹੁਣ ਅਸੀਂ ਵਾਰਡ ਵਾਈਜ਼ ਜਾ ਕੇ ਕੈਂਪ ਲਾਵਾਂਗੇ, ਕਿਉਂਕਿ ਇੱਕ ਜਗ੍ਹਾ ਇਕੱਠ ਜ਼ਿਆਦਾ ਹੋਣ ਕਰਕੇ ਸਾਤੋਂ ਕੰਟਰੋਲ ਨਹੀਂ ਹੋ ਰਿਹਾ। ਔਰ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਸਾਡੇ ਲਈ, ਮੈਂ ਬਤੌਰ ਹਲਕਾ ਇੰਚਾਰਜ ਜੱਸਪਾਲ ਸਿੰਘ ਗਿਆਸਪੁਰਾ ਇਹ ਗੱਲ ਕਰਨਾ ਚਾਹੁੰਦਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਛੋਟੇ ਜਿਹੇ ਕੱਲ੍ਹ ਦੇ ਸਾਡੇ ਸੁਨੇਹੇ 'ਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਪ ਚਾਹਵਾਨ ਨੇ ਵਰਕਰ ਔਰ ਅਕਾਲੀ ਦਲ ਦੇ ਵਿੱਚ ਭਰਤੀ ਕਰਨ ਦਾ, ਅਕਾਲੀ ਦਲ ਦਾ ਵਰਕਰ ਬਣਨ ਦਾ ਲੋਕ ਮਾਣ ਮਹਿਸੂਸ ਕਰਦੇ ਨੇ। ਔਰ ਇਹ ਗੱਲ ਬਹੁਤ ਹੀ ਸਾਡੇ ਲਈ ਖੁਸ਼ਖਬਰੀ ਹੈ। ਪੰਜਾਬ ਦੇ ਲੋਕ ਫੇਰ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਨੇ।
ਵਿਧਾਨ ਸਭਾ ਚੋਣਾਂ ਲਈ ਕਿਸ ਤਰ੍ਹਾਂ ਦੀ ਤਿਆਰੀ 2027 ਨੂੰ ਲੈ ਕੇ?
ਪੂਰੀ ਵੱਡੀ ਤਿਆਰੀ ਹੈ ਜੀ, ਸਾਡੀ ਸੰਗਠਨ ਪੂਰਾ ਮਜ਼ਬੂਤ ਆ। ਅਸੀਂ ਆਹ ਫਰਵਰੀ ਮਾਰਚ ਤੱਕ ਭਰਤੀ ਕਰਕੇ ਪ੍ਰਧਾਨ ਦੀ ਨਵੇਂ ਦੀ ਆਪਣੇ ਅਕਾਲੀ ਦਲ ਦੇ ਦੀ ਚੋਣ ਕਰਾਂਗੇ ਡੈਲੀਗੇਟ ਬਣਨ ਤੋਂ ਬਾਅਦ, ਔਰ ਸ਼ੋਮਣੀ ਅਕਾਲੀ ਦਲ ਪੂਰਾ ਤਿਆਰ ਬਰ ਤਿਆਰ ਹੈ। ਬਹੁਤ ਉਤਸ਼ਾਹ ਹੈ ਲੋਕਾਂ ਦੀ। ਲੋਕ ਸਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਦੇਖਣਾ ਚਾਹੁੰਦੇ ਨੇ ਔਰ ਉਤਾਵਲੇ ਨੇ ਕਦੋਂ ਉਹ ਮੁੱਖ ਮੰਤਰੀ ਬਣਨ ਜਲਦੀ।
ਸ਼ੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਜਿਹੜੀ ਹੈ, ਸਰਦਾਰ ਜੱਸਪਾਲ ਸਿੰਘ ਗਿਆਸਪੁਰਾ ਸਾਹਿਬ ਦੀ ਅਗਵਾਈ ਹੇਠ ਸ਼ੁਰੂ ਕੀਤੀ ਹੈ ਔਰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਪੰਜਾਬ ਦੇ ਵਿੱਚ। 25 ਲੱਖ ਦਾ ਟੀਚਾ ਸੀਗਾ, ਜਿਹੜੀ ਭਰਤੀ 35 ਲੱਖ ਤੇ ਪਹੁੰਚ ਗਈ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਡਿਮਾਂਡ ਹੈ ਭਰਤੀ ਦੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮਜ਼ਬੂਤ ਸ਼ੋਮਣੀ ਅਕਾਲੀ ਦਲ ਜਿਹੜਾ ਬਣੇਗਾ। ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਜਿਹੜੇ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਹਲਕੇ 'ਚ, ਹਰ ਵਾਰਡ 'ਚ ਇਹ ਭਰਤੀ ਮੁਹਿੰਮ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ।